ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਹੋਏ ਸੱਦੇ ਦੇ ਅਨੁਸਾਰ ਪੂਰੇ ਦੇਸ਼ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਸਰਕਾਰੀ ਜ਼ਬਰ ਦੇ ਖਿਲਾਫ ਸਾਂਝੇ ਰੂਪ 'ਚ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ। ਇਸੇ ਕੜੀ ਵਜੋਂ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਵੱਡਾ ਰੋਸ ਪ੍ਰਦਰਸ਼ਨ ਕਿਸਾਨਾਂ ਵੱਲੋਂ ਕੀਤਾ ਗਿਆ।
Punjab ਸਰਕਾਰ ਮੁਰਦਾਬਾਦ, ਕੇਂਦਰ ਤੇ Punjab ਸਰਕਾਰ ਮੁਰਦਾਬਾਦ।
ਅੱਜ ਸਾਰੇ ਕਿਸਾਨ ਇੱਕ ਮੰਚ ਤੇ ਇਕੱਠੇ ਹੋ ਗਏ। ਜਿਵੇਂ ਅੱਗੇ ਆਪਣੇ ਇੱਥੇ ਬਠਿੰਡੇ ਦੇ ਵਿੱਚ ਜਦੋਂ ਆਪਾਂ ਪ੍ਰੋਗਰਾਮ ਕਰਦੇ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਬੰਦੇ ਜਾਂ ਹੋਰ ਜਿਹੜੇ ਰੰਗਾਂ ਦੇ ਝੰਡੇ ਆ, ਉਹ ਆਪਾਂ ਨੂੰ ਸੜਕ ਦੇ ਉਹਨਾਂ ਦੀ ਹਾਜ਼ਰੀ ਹੈ ਨਹੀਂ ਸੀ। ਅੱਜ ਇੱਕ ਮੰਚ ਤੇ ਇਕੱਠੇ ਹੋ ਗਏ, ਹੁਣ ਕੋਈ ਰੁਕਾਵਟਾਂ ਨਹੀਂ ਆਉਣ ਵਾਲੇ ਸਮੇਂ ਵਾਸਤੇ, ਏਕਾ ਉਵੇਂ ਕਾਇਮ ਹੋ ਜੂ। ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲਈਏ ਸਰਕਾਰ ਬਾਰੇ, ਜਿਵੇਂ ਕਿਸਾਨਾਂ ਬਾਰੇ ਗੱਲਾਂ ਕਰਦੇ ਆ, ਮੈਂ ਉਹਨਾਂ ਗੱਲਾਂ ਦਾ ਜਵਾਬ ਦੇ ਦਿਆਂ। ਸਭ ਤੋਂ ਪਹਿਲਾਂ ਇਹਨਾਂ ਦੇ ਹਲਕੇ ਦਾ ਗੁਰਲਾਲ ਘਨੌਰ ਹੈ ਜਿਹੜਾ, ਉਹ ਚਰਚਾ 'ਚ ਹੈ। ਉਸ ਦੇ ਇਲਾਕੇ ਦੇ ਵਿੱਚੋਂ, ਹਲਕੇ ਦੇ ਵਿੱਚੋਂ ਕਿੰਨੀਆਂ ਟਰਾਲੀਆਂ ਚੋਰੀ ਹੋਈਆਂ ਤੇ ਜਿਹੜੀਆਂ ਚੋਰੀ ਹੋਈਆਂ ਉਹ ਕੀਤੀਆਂ, ਉਹਨਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ ਉਹ ਗੁਰਲਾਲ ਘਨੌਰ ਨਾਲ ਖੜਿਆਂ ਦੀਆਂ ਮਿਲਦੀਆਂ। ਤੇ ਗੁਰਲਾਲ ਘਨੌਰ ਵੱਲੋਂ ਇਹ ਕਹਿ ਕੇ ਪੱਲਾ ਝਾੜ ਦੇਣਾ ਵੀ FIR ਦਰਜ। ਮਾਈਨਿੰਗ ਦੇ ਸੰਬੰਧ ਦੇ ਵਿੱਚ ਗੱਲ ਹੋਈ ਜਾਂਦੀ ਸੀ, ਉਹਦੇ ਤੇ ਇਹਨਾਂ ਨੇ ਕੀ ਕਾਰਵਾਈ ਕੀਤੀ? ਉਹ ਬੰਦੇ ਨੂੰ ਪਿੱਛੇ ਕਰ ਲਿਆ, ਪਰ ਹਾਲਾਂਕਿ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਵੀ ਉਵੇਂ ਹੀ ਹੈ। ਇਸ ਤੋਂ ਅੱਗੇ ਜਿਹੜਾ ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦਾ ਰੌਲਾ ਪਿਆਗਾ, 35 ਲੱਖ ਤੇ 50 ਲੱਖ ਵਾਲਾ ਮਾਮਲਾ, ਉਹਦੇ ਵਿੱਚੋਂ ਇੱਕ ਵੀਰ ਜਿਹੜਾ 35 ਲੱਖ ਵਾਲਾ ਸੀਗਾ, ਉਹ ਜ਼ਹਿਰੀਲੀ ਚੀਜ਼ ਨਿਕਲ ਗਿਆ ਸੀ। ਬਚਣ ਤੋਂ ਬਾਅਦ MLA Narinder Kaur Bharaj ਨੇ ਇੱਕ ਢੋਂਗ ਜਿਹਾ ਕੀਤਾ, ਆਪਦੇ ਬੱਚੇ ਦੀ ਸਹੁੰ ਖਾਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਿਹੜਾ 35 ਲੱਖ ਵਾਲਾ ਗਾ, ਜਿਹੜੇ ਨੇ ਜ਼ਹਿਰ ਨਿਕਲੀ ਸੀ, ਉਹ ਆਪਦੇ ਜਵਾਕ ਨੂੰ ਲੈ ਕੇ ਜਿਹੜੇ ਡੇਰੇ ਦੀ ਗੱਲ ਕਰਦੇ ਸੀ ਉੱਥੇ ਹਫ਼ਤਾ ਉਡੀਕ ਗਿਆ ਉਹਨਾਂ ਨੂੰ, ਉੱਥੇ ਨਹੀਂ ਕੋਈ ਪਹੁੰਚਿਆ। ਇਹਦੇ ਉਲਟਾ ਨਰਿੰਦਰ ਕੌਰ ਭਰਾਜ ਨੇ ਉਹਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਜਿਹੜਾ ਮਾਨਹਾਨੀ ਦਾ ਨੋਟਿਸ ਵੀ ਆਊਗਾ, ਤੁਸੀਂ ਜਿਹੜੀ ਗਲਤੀ, ਇਹਨੂੰ ਭਗਵੰਤ ਮਾਨ ਦਾ ਮੂੰਹ ਨਹੀਂ ਖੁੱਲਦਾ। ਇੱਕ ਗੱਲ ਹੋਰ ਕਿਸਾਨ ਵੀਰੋ, ਤੁਸੀਂ ਸਾਰੇ ਬੈਠੇ ਹੋ, ਆਪਾਂ ਧਰਨੇ ਮੁਜ਼ਾਹਰਿਆਂ ਤੇ ਕਿੰਨਿਆਂ ਤੇ ਸੜਕ ਰੋਕਦੇ ਆ। ਪਹਿਲਾਂ ਆਪਣੀ ਪਹਿਲ ਇਹ ਹੁੰਦੀ ਹੈ ਵੀ ਜਿਹੜੀਆਂ ਜ਼ਰੂਰੀ ਚੀਜ਼ਾਂ ਗੀਆਂ, 6-7 ਤਰ੍ਹਾਂ ਦੀਆਂ ਐਂਬੂਲੈਂਸ ਹੈ, ਸਕੂਲ ਵੈਨਾਂ, ਉਹਨਾਂ ਨੂੰ ਕਦੇ ਨਹੀਂ ਰੋਕਿਆ ਜਾਂਦਾ। ਸਰਕਾਰ ਨੇ ਇੱਕ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਕਿਸਾਨ ਹੈ ਜਿਹੜੇ ਇਹ ਧਰਨਾ ਲਾਉਂਦੇ ਆ, ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਕਿਸਾਨਾਂ ਦੇ ਉਲਟ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨੂੰ ਦੱਸ ਦਈਏ, ਕਿਸਾਨ ਫੇਰ ਵੀ ਇੱਕ ਪਾਸੇ ਬੈਠੇ ਸੀ, ਜਿਹੜਾ ਉਹ ਰੋਕਿਆ ਗਿਆ, ਉਹ ਰੋਕਿਆ ਗਿਆ। ਜਿਹੜੇ ਦਿਨ ਆਪਾਂ ਚੰਡੀਗੜ੍ਹ ਨੂੰ ਚੱਲੇ ਸੀ, ਆਹ ਬਰਨਾਲੇ ਵਾਲੀ ਸੜਕ ਤੇ, ਉਹ ਵੀ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਸੀ। ਪਹਿਲਾ ਨੰਬਰ ਇਹ ਕੀਤਾ ਵੀ ਉਹ ਜਾਮ ਖੁਲਵਾਇਆ।
ਇਹ ਜ਼ਬਰ ਹੈ ਜਿਹੜਾ ਕੇਂਦਰ ਸਰਕਾਰ ਵੀ ਕਰ ਰਹੀ ਹੈ ਤੇ ਪੰਜਾਬ ਸਰਕਾਰ ਵੀ ਕਰ ਰਹੀ ਹੈ। ਤਾਂ ਇਹ ਵਧੀਆ ਗੱਲ ਹੋਈ ਹੈ ਇੱਕ ਕਿ ਆਪਾਂ ਸਾਰੇ ਲੋਕ ਇਕੱਠੇ ਹੋਏ ਆ। ਜ਼ਬਰ ਜਦੋਂ ਲੋਕਾਂ ਤੇ ਹੋਇਆ ਤੇ ਲੋਕਾਂ ਨੇ ਉਹਦਾ ਵਿਰੋਧ ਕੀਤਾ ਤੇ ਮੂੰਹ ਮੋੜਿਆ ਜ਼ਬਰ ਦਾ। ਤੋ ਲਾਜ਼ਮੀ ਤੌਰ ਤੇ ਕਿ ਆਪਾਂ ਵੀ ਇਸ ਜ਼ਬਰ ਨੂੰ ਠੱਲਾਂਗੇ, ਇਹਦਾ ਮੂੰਹ ਮੋੜਾਂਗੇ। ਆਉਣ ਵਾਲੇ ਸਮੇਂ 'ਚ ਵੱਡੀ ਲਾਮਬੰਦੀ ਕਰਕੇ ਜਿੱਤ ਉਦੋਂ ਹੋਣੀ ਆ ਜਦੋਂ ਸਾਰੇ ਲੋਕਾਂ ਨੂੰ ਅਸੀਂ ਨਾਲ ਲੈ ਲਿਆ। ਸੋ ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਨਾਲ ਆ ਤੁਹਾਡੇ।
ਇਹਨਾਂ ਨੇ ਕੰਮ ਤਾਂ ਕੀ ਕਰਨੇ ਆ, ਇਹਨਾਂ ਨੇ ਤਾਂ ਸੜਕਾਂ ਤੇ ਬੋਰਡ ਲਾ ਲਾ ਕੇ, ਮਸ਼ਹੂਰੀਆਂ ਕਰ ਕਰਕੇ ਸੜਕਾਂ ਭਰਤੀਆਂ। ਪੁੱਛਣ ਵਾਲਾ ਹੋਵੇ ਹੁਣ ਤੇਰਾ ਕੀ ਹਾਲ ਹੈ, ਕੋਈ ਥਾਂ ਵੀ ਨਹੀਂ ਰਿਹਾ। ਸਿਵਿਆਂ ਤੀਕਰ ਵੀ ਤੂੰ ਆਪਦੇ ਪੋਸਟਰ ਲਾਤੇ ਵੀ ਮੈਂ ਇੰਨੀਆਂ ਨੌਕਰੀਆਂ ਦਿੱਤੀਆਂ।
ਕਹਾਣੀ ਕਰਨਾ ਜ਼ਬਰ ਤੇ ਮੂੰਹ ਦੀ ਖਾਣੀ, ਤੇ ਤੁਸੀਂ ਉਸ ਜ਼ਬਰ ਦਾ ਜਵਾਬ ਦੇਣ ਵਾਸਤੇ ਇਕੱਠੇ ਹੋਏ ਹੋ, ਵਧਾਈ ਦੇ ਪਾਤਰ ਹੋ। ਅੱਜ ਸਮੇਂ ਦੀ ਹਕੂਮਤ ਹੈ ਜਿਹੜੀ ਕਿ ਇਸ ਗੂੰਗੀ ਬੋਲੀ ਸਰਕਾਰ ਨੂੰ ਸੁਣਾਉਣ ਵਾਸਤੇ ਸੜਕਾਂ ਤੇ ਆਉਂਦੇ ਆ। ਤੁਸੀਂ ਲਗਾਤਾਰ ਇਸ ਭਗਵੰਤ ਮਾਨ ਦਾ ਜਿਹੜਾ ਹੀਜ ਪਿਆਜ ਹੈ ਉਹ ਨੰਗਾ ਹੋਇਆ, ਜਿਹੜਾ ਕਹਿੰਦਾ ਸੀ ਮੈਂ ਭਗਤ ਸਿੰਘ ਦਾ ਰਾਜ ਲੈ ਕੇ ਆਉਣਾ, ਸੱਥਾਂ ਦੇ ਵਿੱਚ ਲੋਕਾਂ ਦੀ ਸੁਣਵਾਈ ਹੋਇਆ ਕਰੂ ਤੇ ਲੋਕਾਂ ਦੇ ਮਸਲੇ ਹੱਲ ਹੋਇਆ ਕਰਨਗੇ।
ਇੱਥੋਂ ਦੀ ਕਿਸਾਨ ਲਹਿਰ ਹੈ ਜਿਹੜੀ ਐਡੀ ਤਕੜੀ ਹੈ ਵੀ ਜਿਹਦੀਆਂ ਧਮਾਲਾਂ ਪੂਰੀ ਦੁਨੀਆ 'ਚ ਪੈਂਦੀਆਂ ਨੇ, ਪਰ ਇੱਥੋਂ ਦੀ ਜੋ ਭਗਵੰਤ ਮਾਨ ਸਰਕਾਰ ਹੈ ਉਹ ਕਾਰਪੋਰੇਟਾਂ ਦੇ ਨਾਲ ਆਪਣੀ ਯਾਰੀ ਕਿਵੇਂ ਪੁਗਾਉਂਦੀ ਹੈ, ਕਿਵੇਂ ਐਮਾਜ਼ੋਨ ਕੰਪਨੀ ਦਾ ਉਹਨੂੰ ਇੰਨਾ ਹੇਜ ਆਉਂਦਾ ਹੈ ਵੀ ਮੈਂ ਇੱਥੇ ਕਾਰਪੋਰੇਟ ਘਰਾਣਿਆਂ ਦੀ ਵੱਧ ਸੇਵਾ ਕਰ ਸਕਦਾ ਹੈ, ਤੇ ਮੋਦੀ ਉਹ ਤੋਂ ਵੱਧ ਕੇ ਕਹਿੰਦਾ ਵੀ ਮੈਂ ਇੱਥੇ ਕਾਰਪੋਰੇਟ ਘਰਾਣਿਆਂ ਦੀ ਵੱਧ ਸੇਵਾ ਕਰ ਸਕਦਾ ਹੈ, ਪਰ ਲੋਕਾਂ ਵਾਸਤੇ ਉਹਨਾਂ ਕੋਲ ਕੁਝ ਨਹੀਂ।
ਅੱਜ ਸਮੇਂ ਦੀ ਹਕੂਮਤ ਆ ਜਿਹੜੀ ਪੰਜਾਬ ਸਰਕਾਰ, ਉਹ ਜਿਵੇਂ ਇੱਕ ਪੰਜਾਬੀ ਕਹਾਵਤ ਆ ਕਿ ਜਿਹੜਾ ਰੋਗ ਬੱਕਰੀ ਨੂੰ ਆ ਤੇ ਉਹੀ ਰੋਗ ਪਠੋਰੇ ਨੂੰ ਆ।
ਜਿਹੜਾ ਸੈਂਟਰ ਸਰਕਾਰ ਨੂੰ ਰੋਗ ਲੱਗਿਆ, ਉਹੀ ਸਾਡੇ ਪੰਜਾਬ ਸਰਕਾਰ ਨੂੰ। ਕਿਵੇਂ ਵਿਧਾਨ ਸਭਾ ਦੇ ਵਿੱਚ ਪੰਜਾਬ ਨੂੰ ਤੇ ਪੰਜਾਬ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ। ਇੱਕ ਐਮਐਲਏ ਬੋਲਦਾ ਕਿ ਜਿਹੜਾ ਚਿੱਟਾ ਉਹ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਆ ਰਿਹਾ, ਉਹ ਪੰਜਾਬ ਤੋਂ ਆ ਰਿਹਾ। ਤੇ ਪੰਜਾਬ ਸਰਕਾਰ ਜਿਹੜੀ ਸੱਤਾ ਤੋਂ ਪਹਿਲਾਂ ਕਹਿੰਦੀ ਸੀ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਕੰਮੀਆਂ ਦੇ ਵਿਹੜੇ ਚੋਂ ਚੱਲਣ ਵਾਲੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਨਕਲਾਬ ਬਦਲਾਅ ਲੈ ਕੇ ਆਉਣਾ, ਇੱਥੇ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਘਰ ਘਰ ਦੇ ਵਿੱਚ ਨੌਕਰੀਆਂ ਤੇ ਨਸ਼ਾ ਮੁਕਤ ਪੰਜਾਬ ਕਰਨ ਦੇ ਦਮਗਜੇ ਮਾਰਨ ਵਾਲੀ ਹਕੂਮਤ ਦੇ ਕੋਲੋਂ ਪਿੰਡਾਂ ਦੀਆਂ ਨਾਲੀਆਂ ਦੇ ਮਸਲੇ ਹੱਲ ਨਹੀਂ ਹੁੰਦੇ।
ਇਸ ਮੌਕੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ADC Bathinda ਨੂੰ ਦੋ ਮੰਗ ਪੱਤਰ ਸੌਂਪੇ ਗਏ। ਇੱਕ ਮੰਗ ਪੱਤਰ ਗਵਰਨਰ ਪੰਜਾਬ ਦੇ ਨਾਮ ਤੇ ਦੂਸਰਾ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਭੇਜਿਆ ਗਿਆ।
ਦੋਨੇ ਮੰਗ ਪੱਤਰ ਜਿਹੜੇ ਨੇ ਕਿਸਾਨ ਜਥੇਬੰਦੀ ਦੇ, ਉਹ ਡੀਸੀ ਆਫਿਸ ਦੇ ਰਾਹੀਂ ਜਿਹੜੇ ਨੇ ਅਸੀਂ ਪਹੁੰਚਾਵਾਂਗੇ। ਮੈਂ ਡੀਸੀ ਆਫਿਸ ਵੱਲੋਂ ਜਿਹੜਾ ਹੈਗਾ ਹੈ, ਇਸ ਗੱਲ ਦਾ ਕਿਸਾਨ ਜਥੇਬੰਦੀ ਨੂੰ ਵਿਸ਼ਵਾਸ ਦਿਵਾਉਣੀ ਹੈ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਆਈਆਂ।